ਅੱਜਕੱਲ੍ਹ ਛੋਟੇ ਸਹਿਬਜ਼ਾਦੇਆਂ ਦਾ ਸ਼ਹੀਦੀ ਦਾੜਾ ਫਤਗੜਾਂ 'ਚ ਚੱਲ ਰਿਹਾ ਛੋਟੇ ਸਹਿਬਜ਼ਾਦੇ ਦੀ ਸ਼ਹਾਦਤ ਨੂੰ ਦੋ ਲੈਣਾ ਤੁਹਾਡੇ ਨਾਲ ਜ਼ਿਕਰ ਕਰ ਰਹੇ ਹਾਂ ਨੀ ਕੰਦੇ ਸਰਹੰਦ ਦੀਏ ਨੀ ਕੰਦੇ ਸਰਹੰਦ ਦੀਏ ਅੱਜ ਤੂੰ ਵੀ ਖੁੱਲ ਕੇ ਰੋ ਮੇਰੇ ਦੋ ਖੋਲੇ ਚਮਕੌਰ ਨੇ ਤੇ ਤੂੰ ਵੀ ਖੋ ਕੇ ਲੈ ਦਿਏ ਪੁੱਤਰ ਪਿਆਰੇ ਹਾਏ ਲੋਰੀਆਂ ਦੇ ਦੇ ਵਟੇ ਕਿਤੇ ਸੋਹਣੇ ਰਾਧ ਦੁਲਾਰੇ ਨਿੱਕੇ ਨਿੱਕੇ ਫੁੱਲਾ ਰੇ ਹਾਏ ਨਿੱਕੇ ਨਿੱਕੇ ਲਾਲਾ ਰੇ ਅਜੇ ਬੰਡਣੀ ਸੀ ਖਸ਼ੀਬੋ ਮੇਰੇ ਤੇ ਤੂੰ ਵੀ ਖੋਕੇ ਗਈਏ ਦੋ ਵਾਹਿਗੁਰੂ ਜੀ ਦਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਮੈਂ ਸਬ ਇੰਸਪੈਕਟਰ ਬਲਜਿੰਦਰ ਸਿੰਘ ਜੀ ਐਸ ਐਚਓ ਗੜਸ਼ੰਕਰ ਡਿਸਟ੍ਰਿਕਟ ਹਿਸ਼ਾਰਪੁਰ ਵਿੱਚ ਤਨਤਾਂ ਕਿਉਂਕਿ ਸਾਡੇ ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਛੋਟੇ ਲਾਲ ਜਿਹੜੇ ਸੀਗਾ ਉਹਨਾਂ ਦਾ ਪੂਰਾ ਪਰਿਵਾਰ ਜਿਹੜਾ ਆਪਸ ਆਪਣੀ ਕੌਮ ਤੋਂ ਵਾਰ ਦਿੱਤਾ ਸੀਗਾ ਹੁਣ ਜਿਹੜੇ ਨੇ ਸ਼ਹੀਦੀ ਦੇ ਆੜਾ ਛੋਟੇ ਸਹਬਜਾਦੇਆਂ ਦਾ ਚੱਲ ਰਿਹਾ ਫਤਿਹਗੜ੍ਹ ਸਾਹਿਬ ਵਿਖੇ ਕਿਉਂਕਿ ਛੋਟੇ ਸਹਬਜਾਦੇ ਸੀ ਜਿਹੜੇ ਉਹਨਾਂ ਨੂੰ ਨੀਅਤ ਦੇ ਵਿੱਚ ਚੜਿਆ ਗਿਆ ਸੀ ਕਿਉਂਕਿ ਬੱਚੇ ਬਹੁਤ ਛੋਟੇ ਸੀਗੇ ਕਿਉਂਕਿ ਉਹਨਾਂ ਨੇ ਆਪਣਾ ਸਿੱਖੀ ਧਰਮ ਬਿਲਕੁਲ ਨਹੀਂ ਛੱਡਿਆ ਤੇ ਸਾਡੀ ਕੌਮ ਵਾਸਤੇ ਸਾਡੇ ਪੂਰੇ ਵਰਲਡ ਵਾਸਤੇ ਆਪਣੇ ਸਿਰ ਸੀਸ ਨੂੰ ਕਾਇਮ ਰੱਖਿਆ ਤੇ ਕਿਉਂਕਿ ਇਹ ਦਿਨ ਜਿਹੜੇ ਸਾਡੇ ਛੋਟੇ ਛੋਟੇ ਸਹਬਜਾਦੇਾਂ ਦੇ ਚੱਲ ਰਹੇ ਸੀ ਸ਼ਹੀਦੀ ਦੇ ਆੜੇ ਚੱਲ ਰਹੇ ਆ ਮੈਂ ਹਮੇਸ਼ਾ ਹੀ ਆਪਣੀ ਜਿਹੜੀ ਹੈ ਪੰਜਾਬ ਦੀ ਬਾਹਰ ਦੀ ਜਿੰਨੇ ਵੀ ਸੰਗਤਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਆਪਣੇ ਅਗੋਂ ਜਿਹੜੀ ਸਾਡੀ ਗਾਂ ਜਨਰੇਸ਼ਨ ਹੈ ਵੀ ਸਾਡੇ ਗੁਰੂਆਂ ਨੂੰ ਯਾਦ ਰੱਖਿਆ ਜਾਵੇ ਕਿਉਂਕਿ ਅੱਜ ਕੱਲ ਜਿਹੜੀ ਸਾਡੀ ਜਨਰੇਸ਼ਨ ਨਵੀਂ ਹੈ ਭੁੱਲਦੀ ਜਾ ਰਹੀ ਆ ਆਪਣੇ ਗੁਰੂਆਂ ਨੂੰ ਵੀ ਉਹਨਾਂ ਨੂੰ ਹਮੇਸ਼ਾ ਹੀ ਆਪਣੇ ਦਿਲ ਚ ਬਸਾਇਆ ਜਾਵੇ ਕਿਉਂਕਿ ਸਾਡੇ ਜਿਹੜੇ ਪਿਛਲੇ ਬਜ਼ੁਰਗ ਸੀਗੇ ਜਿਹੜੇ ਹੁਣਾਂ ਵੀ ਜਿਹੜੇ ਮਹਾਰਾਜ ਨੂੰ ਬਹੁਤ ਚੰਗੀ ਤਰ੍ਹਾਂ ਮੰਨਦੇ ਨੇ ਹਮੇਸ਼ਾ ਹੀ ਇਹਨਾਂ ਦਿਨਾਂ ਦੇ ਵਿੱਚ ਪੂਰਾ ਸੋਗ ਬਣਾਇਆ ਜਾਂਦਾ ਤੇ ਜਿਹੜੇ ਹਮੇਸ਼ਾ ਹੀ ਥੱਲੇ ਪੁੰਜੇ ਬਹਿ ਕੇ ਜਿਹੜੇ ਸੀ ਵਾਹਿਗੁਰੂ ਦਾ ਨਾਮ ਜਪਦੇ ਆ ਤੇ ਮੈਂ ਸ਼ਹੀਦੀ ਦੇੜੇ ਛੋਟੇ ਸਾਹਿਬ ਜਾਂਦੇ ਤੋਂ ਬਕਾਇਦਾ ਦੋ ਲੈਣਾ ਆਪ ਦੇ ਜ਼ਿਕਰ ਕਰ ਰਿਹਾ ਨੀਹ ਕੰਦੇ ਸਰਹੰਦ ਦੀਏ ਹਾਏ ਨੀ ਕੰਦੇ ਸਰਹੰਦ ਦੀਏ ਅੱਜ ਤੂੰ ਵੀ ਖੁੱਲ ਕੇ ਰੋ ਮੇਰੇ ਦੋ ਖੋਲੇ ਚਮਕੌਰ ਨੇ ਤੇ ਤੂੰ ਵੀ ਖੋ ਕੇ ਲੈ ਗਈਆਂ ਦੋ ਨੀ ਕੰਦੇ ਸਰਹੰਦ ਦੀਏ ਹਾਏ ਚਾ ਮਦੇ ਨਾਲ ਪਾਲੇ ਸੰਵੇਂ ਸੋਹਣੇ ਪੁੱਤਰ ਪਿਆਰੇ ਹਾਏ ਲੋਰੀਆਂ ਦੇ ਦੇ ਵੱਡੇ ਕੀਤੇ ਸੋਹਣੇ ਰਾਜ ਦੁਲਾਰੇ ਹਾਏ ਨਿੱਕੇ ਨਿੱਕੇ ਫੁੱਲਾਂ ਨੇ ਹਾਏ ਨਿੱਕੇ ਨਿੱਕੇ ਲਾਲਾਂ ਨੇ ਅਜੇ ਵੰਡਣੀ ਸੀ ਖੁਸ਼ੀ ਬੋ ਮੇਰੇ ਦੋ ਖੋਲੇ ਚਮਕੌਰ ਨੇ ਤੇ ਤੂੰ ਵੀ ਖੋ ਕੇ ਲੈ ਗਈਏ ਦੋ ਨੀ ਕੰਦੇ ਸਰਹੰਦ ਦੀ ਏ